ਮਸ਼ਹੂਰ ਇੰਸਟਾਗ੍ਰਾਮਰ ਤੇ ਯੂਟਿਊਬਰ Meku Dhillon ਜਦੋਂ ਦੀ ਆਪਣੇ ਸਹੁਰੇ ਪਰਿਵਾਰ ਨੂੰ ਛੱਡ ਕੇ ਪੇਕੇ ਪਰਿਵਾਰ ਰਹਿੰਦੀ ਪਈ ਹੈਗੀ, ਤੇ ਨਾਲ ਦੀ ਨਾਲ Meku Dhillon ਨੇ ਆਪਣਾ ਸੰਧੂਰ ਤੇ ਚੂੜਾ ਵੀ ਉਤਾਰ ਦਿੱਤਾ, ਤੇ ਜਿਸ ਤੋਂ ਬਾਅਦ Meku Dhillon ਨੂੰ ਚਾਹੁਣ ਵਾਲੇ ਕਹਿੰਦੇ ਪਏ ਨੇ ਕਿ ਤੁਸੀਂ ਆਪਣੇ ਹਸਬੈਂਡ ਕੋਲ ਕਿਉਂ ਨਹੀਂ ਰਹਿੰਦੇ ਪਏ, ਤੁਸੀਂ ਉਹਨਾਂ ਤੋਂ ਦੂਰ ਕਿਉਂ ਹੋ ਗਏ? ਤੇ ਇੱਥੇ ਲੋਕ ਇਹ ਵੀ ਕਹਿੰਦੇ ਪਏ ਨੇ ਕਿ ਇਹਨਾਂ ਦੋਨਾਂ ਦੀ ਲੜਾਈ ਹੋਈ ਹੈ ਤੇ ਹੋ ਸਕਦਾ ਕਿ ਇਹਨਾਂ ਦਾ ਜਲਦੀ ਹੀ ਡਿਵੋਰਸ ਵੀ ਹੋ ਜਾਵੇ, ਕਿਉਂਕਿ ਬਹੁਤ ਲੰਮੇ ਟਾਈਮ ਤੋਂ Meku Dhillon ਆਪਣੇ ਪੇਕੇ ਪਰਿਵਾਰ ਦੇ ਵਿੱਚ ਰਹਿੰਦੀ ਪਈ ਹੈ। ਸੋ ਉੱਥੇ ਹੀ ਕੱਲ੍ਹ Meku Dhillon ਨੇ ਆਪਣੇ ਇੰਸਟਾਗ੍ਰਾਮ ਦੇ ਉੱਪਰ ਕੁਝ ਕੁ ਸਟੋਰੀਆਂ ਸਾਂਝੀਆਂ ਕੀਤੀਆਂ। ਪਹਿਲਾਂ ਤੁਸੀਂ ਉਹ ਸਟੋਰੀ ਜ਼ਰੂਰ ਦੇਖੋ।
ਜਨਾਨੀ ਟਿਕਾਣੀ ਹੈ ਤਾਂ ਵਿਆਹ ਤੋਂ ਬਾਅਦ ਦਰਵਾਜ਼ੇ ਪਿੱਛੇ ਇੱਕ ਡੰਡਾ ਰੱਖੋ, ਟਾਈਮ ਟਾਈਮ ਤੇ ਇਹਨਾਂ ਦੀ ਸਰਵਿਸ ਕਰਦੇ ਰਹੋ, ਟਿੱਕੀਆਂ ਰਹਿਣਗੀਆਂ।
ਤੂੰ ਗੱਲ ਕਰਦਾ ਹਮੇਸ਼ਾ ਹੀ ਇੱਕ ਪਾਸੇ ਦੀ, ਕਿਉਂ ਨਿਗਾਹ ਤੂੰ ਦੂਜੇ ਪਾਸੇ ਘੁਮਾਈ ਨੀ? ਗੱਲ ਤੂੰ ਜਿਹੜੀ ਕੀਤੀ ਇਹ ਕਾਨੂੰਨ ਕਿਸੇ।
ਜੇ ਜਨਾਨੀ ਟਿਕਾਣੀ ਹੈ ਤਾਂ ਵਿਆਹ ਤੋਂ ਬਾਅਦ ਦਰਵਾਜ਼ੇ ਪਿੱਛੇ ਇੱਕ ਡੰਡਾ ਰੱਖੋ।
ਤਾਂ ਲਈ ਹੋਣੀ ਤੁਸੀਂ ਦੇਖ, ਇਸ ਵੀਡੀਓ ਦੇ ਵਿੱਚ ਇਹ ਬੰਦਾ ਕਹਿੰਦਾ ਪਿਆ ਕਿ ਜੇਕਰ ਤੁਸੀਂ ਆਪਣੀ ਜਨਾਨੀ ਨੂੰ ਟਿਕਾਉਣਾ ਗਾ ਤਾਂ ਤੁਸੀਂ ਗੇਟ ਦੇ ਉੱਲੇ ਡਾਂਗ ਰੱਖੋ ਤੇ ਉਸ ਨੂੰ ਡਾਂਗ ਦੇ ਜ਼ੋਰ ਨਾਲ ਟਿਕਾ ਕੇ ਰੱਖੋ। ਤੇ ਨਾਲ ਦੀ ਨਾਲ Meku Dhillon ਨੇ ਲਿਖਿਆ ਕਿ ਸੌ ਪਰਸੈਂਟ ਸਹੀ ਹੈਗਾ ਕਿ Meku Dhillon ਦੇ ਨਾਲ ਵੀ ਇਦਾਂ ਹੀ ਹੁੰਦਾ ਆ ਰਿਹਾ ਹੈਗਾ ਕਿ Meku Dhillon ਨੂੰ ਵੀ ਧਮਕਾਇਆ ਜਾ ਰਿਹਾ ਹੈਗਾ। ਤੇ ਨਾਲ ਦੀ ਨਾਲ Meku Dhillon ਦਾ ਹਸਬੈਂਡ ਅਨਮੋਲ ਵੀ ਹੁਣ ਆਪਣੇ ਵੱਖਰੇ ਚੈਨਲ ਦੇ ਉੱਪਰ ਡੇਲੀ ਬਲੌਗ ਅਪਲੋਡ ਕਰਦਾ ਪਿਆ ਹੈਗਾ। ਬਾਕੀ ਜੇਕਰ ਦੇਖਿਆ ਜਾਵੇ ਤਾਂ ਇਹਨਾਂ ਦੇ ਵਿੱਚ ਕੋਈ ਨਾ ਕੋਈ ਗੱਲਬਾਤ ਤਾਂ ਜ਼ਰੂਰ ਹੋਈ ਹੈ, ਕਿਉਂਕਿ ਜਦੋਂ ਇਹਨਾਂ ਦੀ ਇੱਕ ਅਫਵਾਹ ਉੱਡੀ ਸੀ ਇਹਨਾਂ ਦੇ ਵਿਆਹ ਤੋਂ ਪਹਿਲਾਂ ਬ੍ਰੇਕਅਪ ਦੀ, ਇਹਨਾਂ ਨੇ ਇੱਕ ਦੂਜੇ ਨੂੰ ਅਨਫੋਲੋ ਕਰ ਦਿੱਤਾ, ਤਾਂ ਉਸ ਟਾਈਮ Meku Dhillon ਨੇ ਉਸ ਤੋਂ ਅਗਲੇ ਦਿਨ ਹੀ ਸਟੋਰੀ ਪਾ ਕੇ ਦੱਸ ਦੱਸ ਦਿੱਤਾ ਸੀਗਾ ਕਿ ਸਾਡੇ ਵਿੱਚ ਕੁਝ ਨਹੀਂ ਹੋਇਆ। ਪਰ ਇਸ ਵਾਰੀ Meku Dhillon ਇਸ ਟੌਪਿਕ ਦੇ ਉੱਪਰ ਕੋਈ ਵੀ ਗੱਲਬਾਤ ਨਹੀਂ ਕਰ ਰਹੀ, ਕੋਈ ਵੀ ਸਟੋਰੀ ਪਾ ਕੇ ਜਾਂ ਵੀਡੀਓ ਪਾ ਕੇ ਕੁਝ ਨਹੀਂ ਦੱਸ ਰਹੀ। ਬਾਕੀ ਜਿਵੇਂ ਹੀ ਆਪਾਂ ਨੂੰ ਕੋਈ ਅਪਡੇਟ ਮਿਲਦੀ, ਆਪਾਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।